ਹਾਂਜੀ ਮਿੱਤਰੋ, ਕਿੱਦਾਂ ਸਾਰੇ? ਉਮੀਦ ਕਰਦਾ ਆਪਣੇ ਸਾਰੇ ਵੀਰ ਭਰਾ ਠੀਕ ਵਧੀਆ ਹੋਵੋਗੇ। ਅੱਜ ਮਿੱਤਰੋ, ਅੱਜ ਦੀ ਵੀਡੀਓ ਵਿੱਚ ਨਾ ਆਪਾਂ ਤੁਹਾਡੇ ਲਈ ਚਾਰ ਪੰਜ ਜਾਨਵਰ ਲੈ ਕੇ ਆਏ ਆ। ਚੰਗੇ ਸੋਹਣੇ ਸੁਨੱਖੇ ਜਾਨਵਰ ਆ ਸਾਰੇ ਤੇ ਭਾਅ ਸਿਰ ਬਣਨ ਵਾਲੇ ਜਾਨਵਰ ਆ। ਉਹ 'ਚ ਘੋੜੀਆਂ ਵੀ ਹੈ ਤੇ ਬਛੇਰੀ ਵੀ ਹੈ ਤੇ ਘੋੜਾ ਵੀ ਹੈ। ਅੱਜ ਮਿੱਤਰੋ, ਆਪਾਂ ਕਰਦੇ ਹਾਂ ਆਪਾਂ ਜਾਨਵਰਾਂ ਬਾਰੇ ਡਿਟੇਲ ਸਾਂਝੀ। ਤੇ ਪਹਿਲੇ ਨੰਬਰ ਤੇ ਆ ਘੋੜੀ ਹੈ, ਚੰਗੀ ਘੋੜੀ ਹੈਗੀ, ਸੋਹਣੀ ਸੁਨੱਖੀ ਘੋੜੀ ਹੈਗੀ ਮਿੱਤਰੋ। ਇਹ ਜੇ ਆਪਾਂ ਘੋੜੀ ਦੀ ਡਿਟੇਲ ਬਾਰੇ ਗੱਲ ਕਰੀਏ ਤਾਂ 4.5 ਸਾਲ ਘੋੜੀ ਦੀ ਉਮਰ ਹੈ, 58 ਇੰਚ ਘੋੜੀ ਦੀ ਹਾਈਟ ਹੈ, ਮੱਥੇ ਦੁੱਗੜ ਹੈ, ਊਂ ਵਾਲ ਭੌਰੀਆਂ ਦੀ ਬਾਕੀ ਕਲੀਅਰ ਹੈਗੀ। ਚੰਗੀ ਘੋੜੀ ਆ ਮਿੱਤਰੋ, ਨੁਗਰੀ ਘੋੜੀ ਆ, ਭਾਅ ਸਿਰ ਬਣਨ ਵਾਲੀ ਘੋੜੀ ਹੈ। 2,20,000 ਰੁਪਇਆ ਮਾਲਕ ਵੀਰੇ ਦਾ ਮੁੱਲ ਕਰਦੇ ਆ। ਤੇ ਜਿਵੇਂ ਘੋੜੀਆਂ ਦੇ ਰੇਟ ਬਹੁਤ ਹਾਈ ਹੋ ਰਹੇ ਹੈਗੇ ਤੇ ਨੁਗਰੀ ਘੋੜੀ ਜੇ ਕਿਸੇ ਵੀਰ ਸ਼ੌਕੀਨ ਹੋਵੇ ਨੁਗਰੀ ਘੋੜੀ ਦਾ ਤੇ ਭਾਅ ਸਿਰ ਬਣਨ ਵਾਲੀ ਘੋੜੀ ਹੈ। 40 ਦਿਨਾਂ ਦੀ ਗੱਭਣ, ਚੈੱਕ ਪਾਸ ਆ ਮਿੱਤਰੋ ਘੋੜੀ ਇਹ। ਨਿਹਾਲ ਸਿੰਘ, ਨਿਹਾਲ ਘੋੜੇ ਤੋਂ ਗੱਭਣ ਆ, ਅਰਜਨ ਰੌਲੀ ਵਾਲੇ ਦਾ ਬੱਚਾ ਹੈਗਾ ਨਿਹਾਲ ਘੋੜਾ ਤੇ ਚੰਗੇ ਬਲੱਡ ਲਾਈਨ ਦੇ ਘੋੜੇ ਤੋਂ ਗੱਭਣ ਆ ਤੇ ਚੰਗਾ ਬੱਚਾ ਪ੍ਰੋਡਿਊਸ ਕਰੂਗੀ ਅੱਗੇ ਆ ਕੇ ਘੋੜੀ। ਚੰਗੀ ਘੋੜੀ ਆ, ਸੋਹਣੀ ਸੁਨੱਖੀ ਘੋੜੀ ਹੈਗੀ। ਜੇ ਆਪਾਂ ਮਾੜੀ ਜਿਹੀ ਘੋੜੀ ਦੀ ਡਿਟੇਲ ਦੁਬਾਰੇ ਸਾਂਝੀ ਕਰ ਦਿੰਦੇ, 4.5 ਸਾਲ ਘੋੜੀ ਦੀ ਉਮਰ ਹੈਗੀ, 58 ਇੰਚ ਘੋੜੀ ਦੀ ਹਾਈਟ ਹੈ, ਮੱਥੋਂ ਦੋਗੜ ਹੈ, 40 ਦਿਨਾਂ ਦੀ ਚੈੱਕ ਪਾਸ ਹੈ ਅਰਜਨ ਰੌਲੀ ਵਾਲੇ ਦੇ ਬੱਚੇ ਤੋਂ। ਤੇ ਜੇ ਆਪਾਂ ਬਾਈ ਹੋਰਾਂ ਦੇ ਏਰੀਆ ਬਾਰੇ ਗੱਲ ਕਰੀਏ ਤਾਂ ਬਟਾਲਾ ਬਾਈ ਹੋਰਾਂ ਦਾ ਏਰੀਆ। ਕਰ ਲਿਓ ਮਿੱਤਰੋ ਸੰਪਰਕ, ਸਕਰੀਨ ਤੇ ਬਾਈ ਹੋਰਾਂ ਦਾ ਨੰਬਰ ਚੱਲੀ ਜਾਂਦਾ। ਚੰਗੀ ਘੋੜੀ ਹੈ, ਸੋਹਣੀ ਸੁਨੱਖੀ ਘੋੜੀ ਹੈਗੀ, ਭਾਅ ਸਿਰ ਬਣਨ ਵਾਲੀ ਘੋੜੀ ਹੈਗੀ ਤੇ ਕਰ ਲਿਓ ਮਾਲਕ ਵੀਰਾਂ ਨਾਲ ਸੰਪਰਕ। ਤੇ ਅੱਗੇ ਹੈਗਾ ਮਿੱਤਰੋ ਬਛੇਰੀ ਨੁਗਰੀ, ਚੰਗੀ ਸੋਹਣੀ ਸੁਨੱਖੀ ਬਛੇਰੀ ਹੈਗੀ। ਜੇ ਤੁਸੀਂ ਦੇਖੋਗੇ ਚੰਗੀ ਬਛੇਰੀ ਹੈਗੀ, ਸਪੌਟਲੈਸ ਬਛੇਰੀ ਹੈ ਮਿੱਤਰੋ, ਜਮਾਂ ਸਪੌਟਲੈਸ ਬਛੇਰੀ ਹੈ। ਕੱਲਾਂ ਵਾਲੇ ਚੇਤਕ ਦੀ ਬੱਚੀ ਹੈ ਮਿੱਤਰੋ ਇਹ। ਬਲੱਡ ਲਾਈਨ ਪੂਰੀ ਚੰਗੀ ਹੈ ਬਛੇਰੀ ਦੀ, ਚੰਗੀ ਬਣੂ, ਆਉਣ ਵਾਲੇ ਸਮੇਂ ਚੰਗਾ ਕੱਦ ਕਾਠ ਕਰੂਗੀ। 11 ਮਹੀਨੇ ਹਜੇ ਬਛੇਰੀ ਦੀ ਉਮਰ ਹੈਗੀ, 11 ਮਹੀਨੇ ਬਛੇਰੀ ਦੀ ਹਜੇ ਉਮਰ ਹੈ ਤੇ ਚੰਗਾ ਕੱਦ ਕਾਠ ਕਰੂ। ਜਮਾਂ ਸਪੌਟਲੈਸ ਬਛੇਰੀ ਹੈਗੀ, ਚੰਗੀ ਬਛੇਰੀ ਹੈ, ਕੱਲਾਂ ਵਾਲੇ ਚੇਤਕ ਦੀ ਬਛੇਰੀ ਹੈ ਮਿੱਤਰੋ ਇਹ। ਤੇ ਜੇ ਆਪਾਂ ਬਾਈ ਹੋਰਾਂ ਦੀ ਲੋਕੇਸ਼ਨ ਦੀ ਗੱਲ ਕਰੀਏ ਤਾਂ ਸੇਮਾ ਬਾਈ ਹੋਰਾਂ ਦਾ ਪਿੰਡ ਹੈ ਬਠਿੰਡੇ ਜ਼ਿਲ੍ਹੇ 'ਚ। ਕਰ ਲਿਓ ਮਾਲਕ ਵੀਰਾਂ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ। ਚੰਗੀ ਬਛੇਰੀ ਆ, ਆਉਣ ਵਾਲੇ ਸਮੇਂ ਚੰਗਾ ਕੱਦ ਕਾਠ ਕਰੂਗੀ, ਹੱਡ ਗੋਡੇ ਦੀ ਮਜ਼ਬੂਤ ਹੈ। ਕਰ ਸਕਦੇ ਹੋ ਸੰਪਰਕ, ਸਕਰੀਨ ਤੇ ਨੰਬਰ ਚੱਲੀ ਜਾਂਦਾ ਮਿੱਤਰੋ। ਤੇ ਤਿੰਨ ਨੰਬਰ ਤੇ ਹੈਗੀ ਹੈ ਮਿੱਤਰੋ ਆਹ ਘੋੜੀ, ਮਾਰਵਾੜੀ ਘੋੜੀ ਹੈਗੀ, 60 ਪਲੱਸ ਘੋੜੀ ਦੀ ਹਾਈਟ ਹੈ, 8.5 ਮਹੀਨਿਆਂ ਦੀ ਮਿੱਤਰੋ ਇਹ ਗੱਭਣ ਆ ਘੋੜੀ। 8.5 ਮਹੀਨਿਆਂ ਦੀ ਘੋੜੀ ਗੱਭਣ ਆ, ਲਵੀ ਲੱਗੀ ਖੜੀ ਆ ਘੋੜੀ। ਚੰਗੀ ਘੋੜੀ ਆ, ਸੋਹਣੀ ਸੁਨੱਖੀ ਘੋੜੀ ਆ, ਸਵਾਰੀ ਦੀ ਚੈੱਕ ਪਾਸ ਹੈ, ਗੱਭਣ ਆ ਘੋੜੀ ਮੌਕੇ ਤੇ ਗੱਭਣ ਆ ਘੋੜੀ 8.5 ਮਹੀਨਿਆਂ ਦੀ, ਅਲਬਖਸ਼ ਘੋੜੇ ਤੋਂ ਗੱਭਣ ਆ ਮਿੱਤਰੋ। ਚੰਗੀ ਘੋੜੀ ਆ, ਸੋਹਣੀ ਸੁਨੱਖੀ ਘੋੜੀ ਆ, 60 ਪਲੱਸ ਘੋੜੀ ਦੀ ਹਾਈਟ ਹੈਗੀ, ਸਵਾਰੀ ਦੀ ਪਾਸ ਹੈ ਤੇ ਸੋਹਣੀ ਸੁਨੱਖੀ, ਕੰਨਾਂ ਕੁੰਨਾਂ ਦੀ ਦੇਖੋਗੇ ਚੰਗੀ ਘੋੜੀ ਆ, ਪੰਜ ਕਲਿਆਣ ਘੋੜੀ ਹੈ। ਜੇ ਆਪਾਂ ਬਾਈ ਹੋਰਾਂ ਦੀ ਲੋਕੇਸ਼ਨ ਦੀ ਗੱਲ ਕਰੀਏ ਤਾਂ ਮਾਨਸਾ ਜ਼ਿਲ੍ਹੇ 'ਚ ਇਹ ਘੋੜੀ ਖੜੀ ਹੈਗੀ। ਕਰ ਸਕਦੇ ਹੋ ਮਾਲਕ ਵੀਰਾਂ ਨਾਲ ਸੰਪਰਕ, ਸਕਰੀਨ ਤੇ ਮਿੱਤਰੋ ਨੰਬਰ ਚੱਲੀ ਜਾਂਦਾ ਹੈਗਾ। ਜਿਹੜੇ ਜਾਨਵਰ ਦੀ ਫੋਟੋ ਚੱਲੀ ਜਾਂਦੀ ਹੈ ਉਸ ਮਾਲਕ ਦਾ ਸਕਰੀਨ ਤੇ ਨੰਬਰ ਚੱਲੀ ਜਾਂਦਾ, ਮਾੜਾ ਜਿਹਾ ਨੰਬਰ ਦੇਖ ਕੇ ਲਾਇਓ। ਜੇ ਆਪਾਂ ਮਿੱਤਰੋ ਅੱਗੇ ਗੱਲ ਕਰੀਏ, ਅੱਗੇ ਹੈਗੀ ਹੈਗੀ ਲਾਲ ਗੜੜੀ ਘੋੜੀ, ਚੰਗੀ ਸੋਹਣੀ ਸੁਨੱਖੀ ਘੋੜੀ ਆ ਮਿੱਤਰੋ ਇਹ। ਇਹ ਚੰਗੀ ਬਲੱਡ ਲਾਈਨ ਦੀ ਮਿੱਤਰੋ ਘੋੜੀ ਹੈ। ਇਹ ਮਹੰਤਾਂ ਵਾਲੇ ਘੋੜੇ ਦੀ, ਡਾਇਰੈਕਟ ਮਹੰਤਾਂ ਵਾਲੇ ਘੋੜੇ ਦੀ ਬੱਚੀ ਆ ਮਿੱਤਰੋ। ਇਹ ਚੰਗੀ ਘੋੜੀ ਆ, ਨੁਗਰੇ ਬੱਚੇ ਦਿੰਦੀ ਹੈ। ਬਾਈ ਹੋਰ ਕਹਿੰਦੇ ਪਹਿਲਾਂ ਇਹਨੇ ਬੱਚੇ ਦਿੱਤੇ ਆ, ਨੁਗਰੇ ਦਿੱਤੇ, ਜਮਾਂ ਸਪੌਟਲੈਸ ਬੱਚੇ ਦਿੰਦੀ ਹੈਗੀ। ਹਾਈਟ ਵੀ ਘੋੜੀ ਦੀ ਬਹੁਤ ਵੱਡੀ ਹੈ, 62 ਪਲੱਸ ਘੋੜੀ ਦੀ ਹਾਈਟ ਹੈ ਮਿੱਤਰੋ। ਮਾਲਕ ਵੀਰ ਜਿਹੜਾ ਇਹਦਾ ਮੁੱਲ ਹੈ, ਜਾਇਜ਼ ਹੀ ਮੁੱਲ ਕਰਦੇ ਆ। 62 ਪਲੱਸ ਘੋੜੀ ਦੀ ਹਾਈਟ ਹੈ ਤੇ ਮੁੱਲ ਕਰਦੇ ਆ 1,50,000 ਰੁਪਈਆ ਘੋੜੀ ਦਾ ਮੁੱਲ ਕਰਦੇ ਆ ਕਿ। ਜੇ ਆਪਾਂ ਮਾਲਕ ਵੀਰਾਂ ਦੇ ਏਰੀਏ ਬਾਰੇ ਗੱਲ ਕਰੀਏ ਤਾਂ ਤਰਨ ਤਾਰਨ ਬਾਈ ਹੋਰਾਂ ਦਾ ਏਰੀਆ ਗਾ। ਚੰਗੀ ਘੋੜੀ ਆ, ਕਰ ਸਕਦੇ ਹੋ ਸੰਪਰਕ। ਤੇ ਨੱਚਦੀ ਨੁੱਚਦੀ ਵੀ ਹੈ ਘੋੜੀ ਤੇ ਸਵਾਰੀ ਦੀ ਚੈੱਕ ਪਾਸ ਹੈ। ਚੰਗੀ ਘੋੜੀ ਹੈ, ਕਰ ਲਿਓ ਮਾਲਕ ਵੀਰਾਂ ਨਾਲ ਸੰਪਰਕ, ਸਕਰੀਨ ਤੇ ਨੰਬਰ ਚੱਲੀ ਜਾਂਦਾ ਗਾ। ਤੇ ਇਦੋਂ ਬਾਅਦ ਹੈਗਾ ਮਿੱਤਰੋ ਆਹ ਘੋੜਾ, ਤੁਹਾਨੂੰ ਦਿਖਾਉਣੇ ਆ। ਆਹ ਘੋੜੀ ਹੈਗੀ ਅੱਗੇ, ਸੱਚ ਤੁਹਾਨੂੰ ਦਿਖਾਉਣੇ ਆ ਕਿ ਅੱਗੇ ਘੋੜੇ ਦੀ ਫੋਟੋ ਆਊਗੀ। ਤੇ ਆਹ ਘੋੜੀ ਬਾਰੇ ਕਰ ਸਕਦੇ ਮਿੱਤਰੋ ਸੰਪਰਕ, ਸਕਰੀਨ ਤੇ ਨੰਬਰ ਚੱਲੀ ਜਾਂਦਾ। ਸਵਾਰੀ ਦੀ ਪਾਸ ਆ ਘੋੜੀ, ਨੱਚਦੀ ਵੀ ਹੈ ਘੋੜੀ, ਮੌਕੇ ਤੇ ਖਾਲੀ ਹੈਗੀ। ਤੇ ਇਹ 62 ਇੰਚ ਘੋੜੀ ਦੀ ਹਾਈਟ ਹੈ, ਚੰਗੀ ਘੋੜੀ ਹੈ, ਨੁਗਰੇ ਬੱਚੇ ਪ੍ਰੋਡਿਊਸ ਕਰਦੀ ਹੈਗੀ। ਆਹ ਘੋੜਾ ਆ ਗਿਆ ਮਿੱਤਰੋ, ਆਹ ਦੇਖੋ, ਚੰਗਾ ਘੋੜਾ ਹੈਗਾ। 62 ਪਲੱਸ ਘੋੜੇ ਦੀ ਹਾਈਟ ਆ, 5.5 ਸਾਲ ਘੋੜੇ ਦੀ ਉਮਰ ਹੈ। ਚੰਗਾ ਘੋੜਾ, ਸੋਹਣਾ ਸੁਨੱਖਾ ਘੋੜਾ ਗਾ। ਬਾਈ ਹੋਰੀ ਕਹਿੰਦੇ ਜੇ ਕੋਈ ਗੱਭਣ ਘੋੜੀ ਹੋਈ, ਆਪਾਂ ਉਹਦੇ ਨਾਲ ਕਹਿੰਦਾ ਐਕਸਚੇਂਜ ਵੀ ਕਰ ਲਾਂਗੇ, ਉਹ ਤੁਸੀਂ ਕਰ ਲਿਓ ਜੇ ਕਿਸੇ ਵੀਰ ਨੇ ਉਹ ਕਰਨਾ ਹੋਇਆ। ਚੰਗਾ ਘੋੜਾ ਗਾ, ਸੋਹਣਾ ਸੁਨੱਖਾ ਘੋੜਾ ਗਾ ਤੇ ਕਰ ਲਓ ਮਾਲਕ ਵੀਰਾਂ ਨਾਲ ਸੰਪਰਕ ਹੈ। ਜੇ ਕਿਸੇ ਵੀਰ ਨੇ ਆਪਣੇ ਨੇ YouTube ਤੇ ਐਡ ਲਵਾਉਣੀ ਹੋਈ ਤਾਂ ਆਪਣਾ ਪਿੱਛੇ ਨੰਬਰ ਚੱਲੀ ਜਾਂਦਾ, ਉਹ 'ਤੇ ਆਪਣੇ ਨਾਲ ਕਰ ਸਕਦਾ ਸੰਪਰਕ। ਚੰਗੇ ਜਾਨਵਰਾਂ ਮਿੱਤਰੋ ਸਾਰੀ, ਕਰ ਸਕਦੇ ਤੁਸੀਂ ਮਾਲਕ ਵੀਰਾਂ ਨਾਲ ਸੰਪਰਕ। ਇੱਕ ਬਈ ਨੰਬਰ ਥੋੜ੍ਹੇ ਜਿਹੇ ਦੇਖ ਕੇ ਲਾਇਓ, ਜਿਹੜੇ ਜਾਨਵਰ ਦੀ ਸਕਰੀਨ ਤੇ ਵੀ ਫੋਟੋ ਚੱਲੀ ਜਾਂਦੀ ਹੋ, ਉਸੇ ਮਾਲਕ ਦਾ ਨੰਬਰ ਚੱਲੀ ਜਾਂਦਾ ਹੋਊਗਾ। ਤੇ ਓਕੇ ਮਿੱਤਰੋ, ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। ਧੰਨਵਾਦ ਆਪਣੀ ਸਾਰੀ ਵੀਡੀਓ ਦੇਖਣ ਲਈ। ਕਿੱਦਾਂ ਦੀ ਲੱਗੀ ਵੀਡੀਓ ਦੱਸਣਾ ਜ਼ਰੂਰ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ ਆਪਣੇ ਸੱਜਣ ਮਿੱਤਰਾਂ ਤੇ, ਜਿਨ੍ਹਾਂ ਨੂੰ ਆਪਣੇ ਜਾਨਵਰ ਚਾਹੀਦੇ ਆ। ਓਕੇ ਮਿੱਤਰੋ, ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। ਧੰਨਵਾਦ ਆਪਣੀ ਸਾਡੀ ਵੀਡੀਓ ਦੇਖਣ ਲਈ।